ਇਸ ਟਾਈਮ ਦੁਪਹਿਰ ਦਾ ਵੱਜ ਚੁੱਕਾ 1 ਤੇ ਹੁਣ ਜਾ ਕੇ ਮੈਂ ਉੱਠਿਆ ਕਿਤੇ। ਤੇ ਮੰਮੀ ਗਈ ਆ ਬੱਚਿਆਂ ਨੂੰ ਸਕੂਲੋਂ ਲੈਣ ਤੇ ਸਫਾਈ ਸਫੂਈ ਕਰਤੀ, ਟੋਟਲ ਹੋਈ ਪਈ ਆ। ਤੇ ਸਭ ਤੋਂ ਪਹਿਲਾਂ ਤੇ ਘੜੀ ਤੇ ਨਿਗਾਹ ਵੱਜੀ ਤੇ ਮੇਰੀ ਸਵੇਰ ਹੀ ਹੁਣ ਹੋਈ ਪਈ ਆ। ਤੇ ਸਭ ਤੋਂ ਪਹਿਲਾਂ ਤਾਂ ਹੁਣ ਹੋਣ ਲੱਗਾ ਮੈਂ ਫਰੈਸ਼ ਤੇ ਉਸ ਤੋਂ ਬਾਅਦ ਕਾਹਵਾ ਮੇਰਾ ਗਰਮ ਆ ਤੇ ਉਹ ਵੀ ਪੀਨੇ ਆ। ਅੱਜ ਮੰਮੀ ਨੇ ਗਲਾਸ ਭਰ ਕੇ ਬਣਾਤਾ ਵਾ। ਤੈਨੂੰ ਆਂਦੇ ਲਾਡੀ ਕਰਦਾ ਛਿੱਲੋ।
ਕੱਲ ਤੂੰ ਕਿੱਥੇ
ਫੇਰ ਪੱਪੂ ਤੇਰੇ ਜਿੱਡਾ ਹੋ ਗਿਆ ਈ, ਵੇਖ ਲੈ ਕਿੱਡਾ ਵੱਡਾ ਹੋ ਗਿਆ ਈ। ਵੇਖ ਲੈ ਕਿੰਨਾ, ਵੇਖ ਲੈ ਤੇ ਨਾ ਗੱਲੇ ਲੱਗਦਾ ਈ, ਹਾ ਪਾਉਂਦਾ ਤੇ ਨਾ। ਆ ਗੱਲਾਂ ਕਰਦਾ ਤੇ ਨਾ ਪੱਪੂ।
ਚੱਲ ਠੀਕ ਹੈ, ਮੈਂ ਆਈ ਕੱਪੜੇ ਬਦਲ ਕੇ।
ਓਏ ਹੋਏ। ਆਪਣੀ ਬੰਦ ਗੋਭੀ ਤੇ ਨਾਲ ਦੋ ਰੋਟੀਆਂ ਛਕਦਾ। ਬੜ ਦੀ ਫੇਵਰੇਟ ਸਬਜ਼ੀ ਬੰਦ ਗੋਭੀ, ਕਿਹੜੇ ਚਾਅ ਨਾਲ ਖਾਂਦਾ, ਸਾਰੀ ਖਾ ਗਿਆ ਹੈ ਮਿੰਟੋ ਮਿੰਟ। ਬਸ ਛਿੱਲਣ ਲੱਗੀ ਆ ਜਿਮ ਜਾਣ ਲਈ। ਫਰੂਟਸ ਆਪ ਵੀ ਖਾਊਗੀ, ਨਾਲੇ ਮੈਨੂੰ ਵੀ ਦਊਗੀ। ਤੂੰ ਖਾ ਲੇਂਗੀ ਅੱਧੇ? ਹਾਂ, ਖਾਣ ਨਾਲੋਂ ਪਹਿਲਾਂ ਭਲਵਾਨ ਆਪ ਖਾਣ ਡਿਆ। ਵੇਟਿੰਗ ਲਿਸਟ ਵਿੱਚ ਪਿਆ। ਕੇ ਤਿਆਰ ਹੋ ਗਿਆ, ਹੁਣ ਖਾਣ ਲੱਗਾ ਤੇ ਮਿੰਟੋ ਮਿੰਟ ਆਪਣੀ ਤਿਆਰੀ ਹੈ ਪੂਰੀ ਜਿਮ ਦੀ। ਬੈਗ ਬੂਗ ਰੈਡੀ ਕਰਤਾ ਪੂਰਾ ਤੇ ਨਿਕਲਦੇ ਆ ਐਕਸਰਸਾਈਜ਼ ਲਾਉਣ ਤੇ ਅੱਜ ਥੋੜਾ ਜਲਦੀ ਵਾਪਸੀ ਕਰਨੀ ਆ। ਲੈਟਸ ਤੇ ਲਾ ਲਈ ਆ ਤੇ ਹੁਣ ਪੀਣ ਲੱਗਾ ਬਨਾਨਾ ਸ਼ੇਕ। ਅੱਜ ਵੀ ਆਪਣੀ ਲੈਟਸ ਤੇ ਲੈਟਸ ਲਾ ਕੇ ਹੁਣ ਬਨਾਨਾ ਸ਼ੇਕ ਪੀਣ ਲੱਗੇ ਆ ਤੇ ਨਿਕਲਦੇ ਆ ਘਰ। ਜੀਤ ਭਾਈ ਕੋਲ ਤੇ ਭਾਈ ਕਹਿੰਦੇ ਕੌਫੀ ਬਣਾਉਣੀ ਤੇ ਦੁੱਧ ਲੈ ਕੇ ਆਇਆ, ਹੁਣ ਕੌਫੀ ਬਣਾਉਣ ਲੱਗਾ ਭਾਜੀ ਲਈ। ਬਣਾਤੀ ਤੇ ਗਲਾਸਾਂ 'ਚ ਪਾਤੀ ਆ ਤੇ ਭਾਜੀ ਹੁਣੀ ਕਰਦੇ ਵੇ ਬਾਹਰ ਕੰਮ ਤੇ ਕਹਿੰਦੇ ਵਿਹਲੇ ਹੋ ਕੇ ਕੌਫੀ ਪੀਨੇ ਹੁਣ ਆਪਾਂ। ਤੇ ਹੁਣ ਲਾਗੇ ਖਲੋਣਾ ਘੜੀ ਕੁ ਮੈਂ ਵੀ ਭਾਈ ਦੇ ਤੇ ਗੱਲਾਂ ਬਾਤਾਂ ਮਾਰਦੇ ਆ। ਅਸੀਂ ਆਏ ਚਾਹ ਪੀਣ ਤੇ ਬੱਤੀ ਗਈ ਚੱਲ, ਤੇ ਹੁਣ ਅਸੀਂ ਚਾਹ ਹਨੇਰੇ 'ਚ ਬਹਿ ਕੇ ਪੀਣ ਲੱਗੇ ਆ ਤੇ ਜਸਟ ਓਕੇ ਚੱਲ। ਜਦੋਂ ਪ੍ਰਵੇਸ਼ ਪਾਇਆ ਤੇ ਅੰਦਰ ਦੇ ਬੂਹੇ ਦੀ ਚਾਬੀ ਗਈ ਆ ਗੁੰਮ। ਹੁਣ ਇੱਥੇ ਖਲਾਰਾ ਪਿਆ ਸਾਈਕਲ, ਦੂਜੀ ਚਾਬੀ ਲੱਭਦੇ ਵੇ, ਚਾਬੀ ਤੇ ਲੱਭਦੀ ਨਹੀਂ ਪਈ। ਹੁਣ ਕੋਠੇ ਵੇਖਣ ਗਿਆ ਪੱਪੂ ਆਪਣਾ, ਵੇਖਦੇ ਚਾਬੀ ਦਾ ਕੀ ਬਣਦਾ। ਲੱਭੀ ਚਾਬੀ ਕਿ ਨਹੀਂ? ਨਹੀਂ। ਨਹੀਂ, ਚਾਬੀ ਗਈ ਲੱਭ, ਦਰਵਾਜ਼ਾ ਗਿਆ ਖੁੱਲ੍ਹ, ਬੱਤੀ ਗਈ ਜਗ। ਆਪਣੀ ਰੋਟੀ ਖਾਂਦੇ ਆ। ਮੰਮੀ ਨੇ ਦੇਤੀ ਰੋਟੀ, ਦੋ ਫੁਲਕੇ ਨਾਲ ਬੰਦ ਗੋਭੀ ਬਣਾਈ ਸੀ ਤੇ ਨਾਲ ਚੌਲ ਲੂਣ ਵਾਲੇ, ਤੇ ਖਾਂਦੇ ਆ ਮਿੰਟੋ ਮਿੰਟ ਤੇ ਉਸ ਤੋਂ ਬਾਅਦ ਪੀਣੀ ਆਪਾਂ ਚਾਹ। ਚਾਹ ਤੇ ਮੇਰੀ ਆ ਗਈ ਤੇ ਚਾਹ ਪੀ ਕੇ ਤੇ ਆਪਾਂ ਨਿਕਲਦੇ ਆਂ ਡਿਊਟੀ। ਮਿੱਤਰੋ, ਕਿੱਡਾ ਵੱਡਾ ਧੱਕਾ ਕਰਦੇ ਜੇ। ਮੈਨੂੰ ਫਸਟ ਆਰਡਰ ਪਿਆ ਜੇ ਇੱਧਰੋਂ ਦਾ ਪੀਜ਼ਾ ਵਿੰਗ ਦਾ ਤੇ ਇਹਨਾਂ ਨੇ ਦੱਸਿਆ ਨਹੀਂ ਸਰਚ ਲਾਈ ਹੋਈ ਆ, ਅਚਾਨਕ ਹੀ 15 ਰੁਪਏ ਸਰਚ ਲਾਤੀ ਆ। ਤੇ ਹੁਣ ਟਾਈਮ ਗਿਆ 8:02 ਤੇ ਹੁਣ ਮਿੰਟੋ ਮਿੰਟ 11 ਵਜੇ ਦੇ ਵਿੱਚ ਵਿੱਚ 10 ਆਰਡਰ ਖਿੱਚਣੇ ਆਪਾਂ। ਟਾਈਮ ਵੱਜ ਚੁੱਕੇ ਆਪਣੇ 11 ਤੇ 11:09, ਯਾਨੀ ਨੌ ਆਰਡਰ ਮੇਰੇ ਲੱਗ ਚੁੱਕੇ ਟੋਟਲ। ਤੇ ਹੁਣ ਇਸ ਟਾਈਮ ਮੈਂ ਖੜਾ ਮਜੀਠਾ ਰੋਡ ਤੇ, ਤੇ ਸਾਹ ਸੂਹ ਥੋੜਾ ਲੈਣ ਆ ਕਿਉਂਕਿ ਗੱਡੀ ਵੀ ਵਾਹਵਾ ਹਨੇਰੀ ਬੰਨ੍ਹੀ ਵਿਚਾਰੀ ਦੀ। ਤੇ ਹੁਣ ਸਾਹਮਣੇ ਚਾਂਪਾਂ ਵਾਲਾ ਵੀਰ, ਮੇਰਾ ਇਰਾਦਾ ਚਾਂਪਾਂ ਹੀ ਖਾ ਲਾਂ, ਪਰ ਨਹੀਂ, ਚਾਂਪਾਂ ਨਹੀਂ ਖਾਣੀਆਂ। ਤੇ ਆਪਾਂ ਹੁਣ ਹੈਗੇ ਆ ਫੁੱਲ ਡਾਈਟ ਤੇ। ਤੇ ਹੁਣ ਵੇਖਦੇ ਆ, ਜਾਂਦੇ ਆ ਵਾਪਸੀ, ਆਰਡਰ ਮਿਲਦਾ ਨਹੀਂ ਮਿਲਦਾ। ਲਿਮਟ ਆਊਟ ਆਫ ਕੰਟਰੋਲ ਫੇਰ ਬਾਹਰ ਚਲ ਗਈ ਆ। ਤੇ ਵੇਖਦੇ ਲਿਮਟ ਹੁਣ ਕੀ ਕੈਸ਼ ਪਾਉਂਦਾ, ਨੂਰ ਨੂੰ ਕਹਿ ਕੇ ਵੇਖਦਾ ਕੈਸ਼ ਪਾਉਂਦਾ ਨਹੀਂ ਪਾਉਂਦਾ। ਬਾਬੇ, ਆਰਡਰ ਤੇ ਆਪਾਂ ਨੂੰ ਖੜਕ ਗਿਆ ਜੇ ਖਲੋਤੇ ਖਲੋਤੇ ਹੀ, ਤੇ 30 ਰੁਪਏ ਦਾ ਆਰਡਰ ਪਿਆ ਜੇ, ਨਿਕਲਦੇ ਆ। ਫੈਂਟੈਸਟਿਕ ਗੱਲ ਸਾ, ਪਤਾ ਨਹੀਂ ਸ਼ਾਇਦ ਪਹਿਲੀ ਵਾਰੀ ਚਾਂਸ ਹੈ। ਮੈਂ ਨਾ ਹਮੇਸ਼ਾ ਕਹਿੰਦਾ ਹੁੰਦਾ ਕਿ ਚਾਰ ਪੰਜ ਆਰਡਰ ਘੱਟੋ ਘੱਟ ਵੱਡੇ ਵੱਡੇ ਲਵਾਂ ਨਾ 100 ਪਲੱਸ ਤੇ ਨਜ਼ਾਰਾ ਆ ਜੇ। ਬਾਬੇ, ਅੱਜ ਉਦਾਂ ਹੀ ਹੋ ਗਿਆ ਜੇ, ਚੌਥਾ ਆਰਡਰ ਮੈਨੂੰ ਪਿਆ ਜੇ, 100 ਪਲੱਸ ਹੀ ਪਿਆ ਜੇ।
ਲਗਾਤਾਰ 10-15 ਕਿਲੋਮੀਟਰ, 10-15 ਕਿਲੋਮੀਟਰ। ਤੇ ਅੱਜ ਅਰਨਿੰਗ ਇਹਨਾਂ ਨੇ ਲੈਵਲ ਅਪ ਹੀ ਕਰਾਤਾ, ਮਤਲਬ ਟਾਈਮ ਤੋਂ ਪਹਿਲਾਂ ਹੀ ਟਾਰਗੇਟ ਵੀ ਬਸ ਪੂਰਾ ਹੀ ਹੋਣ ਵਾਲਾ। ਤੁਹਾਨੂੰ ਆਪਾਂ ਦਿਖਾਵਾਂਗੇ ਸਾਰੀ ਅਰਨਿੰਗ ਅੱਜ, ਸਾਰੇ ਆਰਡਰ ਕੀ ਹਿਸਾਬ ਕਿਤਾਬ, ਕਿੰਨੇ ਕਿੰਨੇ ਦੇ ਪਏ। ਬਣੇ ਰਹੋ Video ਨਾਲ। ਆਪੇ ਆਰਡਰ ਗਿਆ ਜੀ ਆਪਾਂ ਨੂੰ ਮਿਲ ਤੇ ਕਰਦੇ ਆ ਪਿਕਅਪ ਤੇ ਨਿਕਲਦੇ ਆ। ਆਰਡਰ ਆਪਾਂ IIM ਜਾਣਾ, ਗਰੁੱਪ ਆਫ ਅੰਮ੍ਰਿਤਸਰ ਕਾਲਜ ਲਾਗੇ ਆ ਗਏ ਆਪਾਂ। ਤੇ ਹੁਣ ਉਹ ਜਿਹੜੀ ਜਗ੍ਹਾ ਉੱਥੇ ਫੋਨ ਸੁਨਸਾਨ ਹੈ ਤੇ ਫੋਨ ਅੰਦਰਲੀ ਜੇਬ ਪਾਉਣਾ ਪੈਣਾ ਵਾ, ਉੱਥੇ Video ਸ਼ੂਟ ਨਹੀਂ ਕਰ ਸਕਦੇ। ਮਿਲਦੇ ਆਪਾਂ ਹੁਣ ਅੰਦਰ ਜਾ ਕੇ। IIM ਤੇ ਪਹੁੰਚ ਗਿਆ ਜੀ ਆਰਡਰ ਦੇਣ ਤੇ ਇੱਥੇ ਪੈਣ ਲੱਗ ਪਈ ਜੀ ਆਪਣੀ ਧੁੰਦ, ਕਿਉਂਕਿ ਇੱਥੇ ਸਾਰਾ ਖਾਲੀ ਏਰੀਆ। ਤੇ ਆਰਡਰ ਦੇ ਕੇ ਨਿਕਲਦੇ ਆ ਵਾਪਸੀ। ਆਰਡਰ ਦੇਣ ਤੇ ਭਾਜੀ ਆਪਣੇ ਨਾਲ ਆ ਗਏ ਆ ਤੇ ਹੁਣ ਅਸੀਂ ਇਕੱਠਿਆਂ ਨੇ ਜਾਣਾ ਇੱਥੋਂ ਤੇ ਕੁਛ ਟੈਨਸ਼ਨ ਨਹੀਂ ਇਸ ਏਰੀਏ ਦੀ, ਜਿਹੜਾ 1-1.5 ਕਿਲੋਮੀਟਰ ਦਾ ਏਰੀਆ ਸਾਰਾ। ਹੁਣ ਭਾਜੀ ਤੇ ਮੈਂ ਇਕੱਠੇ ਜਾਵਾਂਗੇ ਤੇ ਭਾਜੀ ਆਰਡਰ ਦੇ ਆਏ ਤੇ ਭਾਜੀ ਵੀ ਅੰਦਰੋਂ ਮੇਰਾ ਵੀ ਆਰਡਰ ਲੈ ਗਏ ਸੀ ਨਾਲ ਹੀ ਤੇ ਭਾਜੀ ਉਹ ਵੀ ਦੇ ਆਏ ਆ। ਦੇ ਆਏ ਤੇ ਆਪਣਾ ਫੋਨ ਅਸੀਂ ਕੀਤਾ ਚਾਰਜ ਤੇ ਟੋਟਲ 12:45 ਹੋ ਗਿਆ ਟਾਈਮ ਤੇ 62 ਹੋ ਗਿਆ ਵਾ, 45% ਤੇ ਹੁਣ ਚੱਲਦੇ ਆ ਤੇ ਮਿਲਦੇ ਆ ਆਪਾਂ ਉੱਥੇ ਅੰਮ੍ਰਿਤਸਰ ਜਾ ਕੇ। ਉੱਥੇ ਜਾ ਕੇ ਪੀਂਦੇ ਆ ਚਾਹ, ਕਿਉਂਕਿ ਠੰਡ ਨਾਲ ਮੇਰਾ ਜ਼ੁਕਾਮ ਚਾਲੂ ਹੋ ਗਿਆ। ਆਪਾਂ ਲਾਈਆਂ ਸਿਰਫ ਤਿੰਨ ਰਾਈਡਾਂ, ਤਿੰਨ ਰਾਈਡਾਂ ਲਾਉਣ ਤੋਂ ਬਾਅਦ ਮੈਂ ਆ ਗਿਆ ਹੁਣ ਘਰ। ਤੇ ਆਓ ਦਿਖਾਉਣਾ ਤੁਹਾਨੂੰ, ਅੱਜ ਆਰਡਰ ਵੀ ਵੱਡੇ ਵੱਡੇ ਲੱਗੇ ਆ ਤੇ ਥੋੜੀ ਅਰਨਿੰਗ ਵੀ ਵਧੀਆ ਹੋ ਗਈ ਆ। ਅੱਜ 800 ਰੁਪਏ ਮੇਰੇ ਹਿਸਾਬ ਨਾਲ ਬਣ ਹੀ ਗਿਆ ਵਾ, 200 ਦਾ ਤੇਲ ਕੱਢਣਾ, 800 ਰੁਪਏ ਮੇਬੀ ਬਣ ਗਏ। ਚਲੋ ਆਓ ਤੁਹਾਨੂੰ ਆਰਡਰ ਦਿਖਾਉਂਦੇ ਆ ਕਿਹੜੇ ਕਿਹੜੇ ਅੱਜ ਵੱਡੇ ਹੀ ਪਾਏ ਆ। ਸਭ ਤੋਂ ਪਹਿਲਾਂ ਤੇ 5:30 ਸਵੇਰ ਦੇ ਵੱਜ ਚੁੱਕੇ ਆ ਤੇ ਸਾਡਾ ਕੁੱਕੜ ਵੀ ਨਾਲ ਹੀ ਸਟਾਰਟ ਹੋ ਗਿਆ ਵਾ ਤੇ ਆਪਣੇ ਜਿਹੜੇ ਆਰਡਰ ਲੱਗੇ ਆ ਉਹ ਤੁਹਾਨੂੰ ਦਿਖਾਉਂਦੇ ਆ। ਐਪ ਆਈਡੀ ਤੇ ਬੰਦ ਹੋ ਜਾਂਦੀ 5:30 ਵਜੇ ਤੇ ਪ੍ਰੋਸੈਸਿੰਗ ਤੋਂ ਬਾਅਦ ਜਦੋਂ ਆਈਡੀ ਖੁੱਲੀ ਤੇ ਅਰਨਿੰਗ ਤੇ ਕਲਿੱਕ ਕੀਤਾ, ਓਬਵੀਅਸਲੀ 977 ਰੁਪਏ ਆਲਰੇਡੀ ਬਣ ਚੁੱਕੇ। 29 ਰੁਪਏ ਇਹਨਾਂ ਨੇ ਉਹ ਕਮਿਸ਼ਨ ਕੱਟ ਲਈ ਆ, ਉਹ ਚਲੋ ਪਤਾ ਨਹੀਂ ਕਾਹਦੀ ਕੱਟੀ। ਤੇ ਸ਼ੁਰੂ ਤੋਂ ਆਰਡਰ ਲੱਗੇ ਜਿਹੜੇ 29 ਰੁਪਏ TDS pizza ਵੀ ਤੇ 76 ਰੁਪਏ ਦਾ ਸਭ ਤੋਂ ਵੱਡਾ ਆਰਡਰ ਪਿਆ। 49, 47, 36, 35, 49, 53, 106 ਇਹ ਵੱਡਾ ਆਰਡਰ, 138 ਇਹ ਵੀ ਵੱਡਾ ਆਰਡਰ, ਫਿਰ 30 ਰੁਪਏ ਦਾ, ਫਿਰ 109 ਰੁਪਏ ਦਾ, ਫਿਰ 123 ਰੁਪਏ ਦਾ। ਆਹ ਚਾਰ ਆਰਡਰ ਅੱਜ ਮਨਪਸੰਦ ਦੇ ਲੱਗ ਪਏ। ਛੇ ਸੱਤ ਆਰਡਰ ਡੇਲੀ ਦੇ ਤਰ੍ਹਾਂ ਲੱਗ ਜਾਣ ਨਾ, ਨਜ਼ਾਰਾ ਆ ਜੇ। 38, 48, 36 ਤੇ 33 ਤੇ ਟੋਟਲ ਆਪਣੀ 977 ਰੁਪਏ ਅਰਨਿੰਗ ਹੋ ਗਈ ਹੈ, ਜਿਹਦੇ ਵਿੱਚ 200 ਦਾ ਤੇਲ ਕੱਢ ਦੇਣਾ ਆਪਾਂ ਤੇ 777 ਰੁਪਏ ਮੇਬੀ ਅਰਨਿੰਗ ਹੋ ਗਈ ਆਪਣੀ। ਅਰਨਿੰਗ ਆਪਣੀ ਹੋ ਗਈ ਹੈ। ਇਹ ਚਲੋ ਵਧੀਆ ਅਰਨਿੰਗ ਹੈ, ਇਸ ਤਰ੍ਹਾਂ ਦੀ ਡੇਲੀ ਚੱਲੀ ਜਾਵੇ, ਸਿਸਟਮ ਬਹੁਤ ਸੁਪਰ ਵਧੀਆ ਰਹਿੰਦਾ। ਕੁੱਕੜ ਸਾਡਾ ਫੇਰ ਸਟਾਰਟ ਹੋ ਗਿਆ ਹੁਣ, ਉਹ ਇੱਕ ਵਾਰੀ ਚਾਲੂ ਹੋ ਜਾਣਾ, ਉਹਨੇ ਨਹੀਂ ਹਟਣਾ ਹੁਣ। ਤੇ ਹੁਣ ਮੈਂ ਸਿੱਧਾ ਲੱਗਾ ਸੌਣ, ਪਾਪਾ ਜੀ ਨੇ ਖੋਲ੍ਹਿਆ ਦਰਵਾਜ਼ਾ ਮੇਰਾ ਤੇ ਆਪਾਂ ਹੁਣ ਕਰਨ ਲੱਗੇ ਰੈਸਟ। ਤੇ ਕਿਵੇਂ ਦਾ ਲੱਗਿਆ ਵਲੋਗ ਜ਼ਰੂਰ ਦੱਸਿਓ। ਮਿਲਦੇ ਆਪਾਂ ਨੈਕਸਟ ਵਲੋਗ। ਓਕੇ, ਬਾਏ, ਟਾਟਾ।